ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਈਸ਼ਰ ਸਿੰਘ ਜੀ ਤੇ ਸਾਰੇ ਹੀ ਜਿੰਨੇ ਇੱਥੇ ਮੋਹਤਬਰ ਵਿਅਕਤੀ ਬੈਠੇ ਹਨ, ਮੈਂ ਸਭ ਦਾ ਤਾਂ ਨਾਂ ਨਹੀਂ ਲੈ ਸਕਦਾ। ਪਿਆਰੇ ਛੋਟੇ ਬੱਚੇ, ਬੇਟੀਆਂ, ਬੱਚੇ, ਮੇਰੇ ਭਰਾ, ਮੇਰੇ ਬਜ਼ੁਰਗ ਤੇ ਮੀਡੀਆ ਤੋਂ ਆਏ ਮੇਰੇ ਛੋਟੇ ਵੀਰ, ਅੱਜ ਈਸ਼ਰ ਸਿੰਘ ਜੀ ਹੋਰਾਂ ਦੀ ਬਦੌਲਤ ਤਾਂ ਕੈਪਟਨ ਸਾਹਿਬ ਦੀ ਬਦੌਲਤ ਮੈਨੂੰ ਤੁਹਾਡੇ ਇੱਥੇ ਰੂਬਰੂ ਹੋਣ ਦਾ ਮੌਕਾ ਮਿਲਿਆ। ਜੋ ਮੈਂ ਗੱਲਾਂ ਸੋਚਦਾ ਕਿ ਆਪਣੇ ਪਿੰਡਾਂ 'ਚ ਅਸੀਂ ਸਪੋਰਟਸ ਦਾ ਮਾਹੌਲ ਬਣਾਈਏ, ਉਹ ਕੰਮ ਆਲਰੇਡੀ ਸਾਡੇ ਕੈਪਟਨ ਹਰੀ ਅਵਤਾਰ ਸਿੰਘ ਹੋਰੀਂ ਜੋ ਕਿ ਪਹਿਲਾਂ ਹੀ ਕਰ ਚੁੱਕੇ ਹਨ, ਕਰ ਰਹੇ ਹਨ। ਇਹਨਾਂ ਦਾ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਤੇ ਕੀਰਤਨ ਸੇਵਾ ਸੁਸਾਇਟੀ ਤੋਂ ਜਿਹੜਾ ਇਹ ਰਲ ਕੇ ਤੇ ਨਗਰ ਵਾਲੇ ਜਿੰਨੇ ਵੀ ਨਗਰ ਦੇ ਵਧੀਆ ਬਹੁਤ ਹੀ ਸੂਝਵਾਨ ਵਿਅਕਤੀ ਹੈ ਜੋ ਕਿ ਰਲ ਕੇ ਇਹ ਸਪੋਰਟਸ ਦਾ ਜਿਹੜਾ ਕੰਮ ਹੈ ਕਰ ਰਹੇ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਗਰਾਊਂਡ ਹੈ ਇਹਨਾਂ ਨੇ, ਜੋ ਕਿ ਬਿਲਕੁਲ ਗਰਾਊਂਡ ਨਹੀਂ ਸੀ ਇੱਥੇ, ਇਹਨਾਂ ਨੇ ਆਪਣੀ ਮਿਹਨਤ ਸਦਕਾ ਬਣਾਇਆ। ਤੇ ਜਿਵੇਂ ਹੁਣੇ ਕੋਚ ਸਾਹਿਬ ਬੋਲਦੇ ਸੀ, ਤੇ ਮੈਂ ਜਦੋਂ ਸਪੋਰਟਸ ਕਰਦਾ ਸੀ, ਮੈਂ ਵੀ ਇੱਥੇ ਕਈ ਵਾਰੀ ਕੋਚ ਸਾਹਿਬ ਕੋਲ ਵੇਟ ਲਿਫਟਿੰਗ ਜਾਂ ਵੇਟ ਟ੍ਰੇਨਿੰਗ ਕਰਨ ਆਉਂਦਾ ਹੁੰਦਾ ਸੀ। ਤੇ ਇਹ ਕੋਚ ਸਾਹਿਬ ਦੀ ਬਦੌਲਤ ਹੀ ਹੈ ਜਿਹੜੇ ਸਪੋਰਟਸ ਦੇ ਵੇਟ ਲਿਫਟਿੰਗ ਦੇ ਸਟੂਡੈਂਟ ਨੈਸ਼ਨਲ ਜਾਂ ਇੰਟਰਨੈਸ਼ਨਲ ਪੱਧਰ ਤੱਕ ਗਏ। ਸੋ ਮੈਂ ਵੈਸੇ ਲੇਟ ਹੈ, ਮੇਰਾ ਇਹੀ ਮਕਸਦ ਹੈ ਕਿ ਮੈਂ ਆਪਣੇ ਹਰ ਪਿੰਡ ਨਾਲ ਜੁੜਾਂ ਤਾਂ ਕਿ ਜਿਹੜਾ ਸਾਡੇ ਨੌਜਵਾਨ ਬੱਚੇ ਹੈ ਉਹਨਾਂ ਨੂੰ ਅਸੀਂ ਸਪੋਰਟਸ ਵੱਲ ਲਾਈਏ ਤੇ ਜਦੋਂ ਬੱਚਾ ਸਪੋਰਟਸ ਨਾਲ ਲੱਗੂਗਾ ਤਾਂ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਜਾਊਗਾ। ਜਿਹੜਾ ਸਾਡਾ ਇਲਾਕਾ ਹੈ, ਕੰਢੀ ਏਰੀਆ ਸਾਡਾ ਹੈ, ਅਸੀਂ ਏਡੇ ਅਮੀਰ ਤਾਂ ਹੈ ਨਹੀਂ, ਆਮ ਪਰਿਵਾਰ ਹੈ ਸਾਡੇ। ਇਹ ਠੀਕ ਹੈ, ਸਾਡਾ ਗੁਜ਼ਾਰਾ ਵਧੀਆ ਚੱਲਦਾ, ਪਰ ਅਸੀਂ ਏਡੇ ਅਮੀਰ ਨਹੀਂ ਹੈਗੇ। ਪਰ ਜੇ ਅਸੀਂ ਚੰਗੀ ਸਪੋਰਟਸ ਕਰੀਏ, ਸਪੋਰਟਸ ਦੇ ਨਾਲ ਪੜ੍ਹਾਈ ਵੀ ਕਰੀਏ ਤੇ ਨਸ਼ਿਆਂ ਤੋਂ ਬਚੀਏ, ਤਾਂ ਅਸੀਂ ਜ਼ਰੂਰ ਹੋਰ ਇਲਾਕੇ ਨਾਲੋਂ ਵੀ ਅੱਗੇ ਜਾ ਸਕਦੇ ਹਾਂ। ਪਰ ਉਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਇੱਕ ਉਪਰਾਲਾ ਕਰੀਏ ਰਲ ਕੇ ਸਾਰੇ ਹੀ, ਹਰ ਪਿੰਡ ਦੇ ਵਿੱਚ ਗਰਾਊਂਡ ਹੋਵੇ, ਜੇ ਇੱਕ ਪਿੰਡ 'ਚ ਜਾਂ ਇੱਕ ਦੋ ਪਿੰਡਾਂ ਦਾ ਰਲ ਕੇ ਗਰਾਊਂਡ ਹੋਵੇ, ਜਿੱਥੇ ਕਿ ਬੱਚੇ ਸ਼ਾਮ ਨੂੰ ਪ੍ਰੋਪਰ ਪ੍ਰੈਕਟਿਸ ਜਾਂ ਕੋਈ ਵੀ ਗੇਮ ਕਰ ਸਕਣ। ਇੱਥੇ ਮੈਂ ਹੁਣ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਇੱਥੇ ਜਿਵੇਂ ਸਾਡੇ ਸਤੀਸ਼ ਜੀ ਆ, ਇਹ ਵੀ ਇੰਡੀਆ ਕੈਂਪ 'ਚ ਰਹੇ ਮੇਰੇ ਨਾਲ ਤੇ 1500 ਮੀਟਰ ਇਹ ਕਰਦੇ ਸੀ, ਨੈਸ਼ਨਲ ਚੈਂਪੀਅਨ ਹੈ, ਬੜੀ ਵਾਰੀ ਇੰਟਰਨੈਸ਼ਨਲ ਵੀ ਇਹਨਾਂ ਦੇ ਮੈਡਲ ਹੈ। ਤਨਵੀਰ ਹੈ, ਰਿਸ਼ਪਾਲ ਸਿੰਘ ਹੈ, ਮਤਲਬ ਮਿਲਟਰੀ ਤੋਂ ਹੀ ਬਹੁਤ ਬੰਦੇ ਆ ਜਿਹੜੇ ਆਨਰੇਰੀ ਕੈਪਟਨ ਹੈ, ਜਿਹੜੇ ਕਿ ਸਪੋਰਟਸ ਨਾਲ ਟੱਚ ਸੀ ਸਾਰੇ ਹੀ। ਸਪੋਰਟਸ ਕਰਕੇ ਉਹਨਾਂ ਨੂੰ ਇਹ ਕੁਝ ਮਿਲਿਆ, ਮੈਨੂੰ ਵੀ ਜੋ ਮਿਲਿਆ ਸਪੋਰਟਸ ਕਰਕੇ ਹੀ ਮਿਲਿਆ।
ਮੇਰਾ ਪਿੰਡਾਂ ਦੇ ਵਿੱਚ ਜਾਣ ਦਾ ਮਕਸਦ ਹੀ ਇਹੀ ਹੈ ਕਿ ਮੈਨੂੰ ਦੇਖ ਕੇ ਬੱਚੇ ਵੀ ਮੋਟੀਵੇਸ਼ਨ 'ਚ ਆ ਕੇ ਮਿਹਨਤ ਕਰਨ। ਜੇ ਮੈਂ ਇੱਥੇ ਪਹੁੰਚ ਸਕਦਾ ਤਾਂ ਤੁਸੀਂ ਮੇਰੇ ਤੋਂ ਵੀ ਅੱਗੇ ਜਾ ਸਕਦੇ ਹੋ। ਜਿੱਥੇ ਤੱਕ ਮੈਂ ਪੁੱਜਿਆ, ਉਸ ਟਾਈਮ 94 'ਚ ਮੇਰੀ ਲੱਤ ਟੁੱਟ ਗਈ ਸੀ ਐਕਸੀਡੈਂਟ ਹੋ ਕੇ। ਜੇ ਨਾ ਟੁੱਟਦੀ ਤਾਂ ਮੇਰੇ ਲਈ ਵੀ ਓਲੰਪਿਕ ਮੈਡਲ ਕੋਈ ਵੱਡੀ ਗੱਲ ਨਹੀਂ ਸੀ। ਪਰ ਲੱਤ ਟੁੱਟਣ ਤੋਂ ਬਾਅਦ ਵੀ ਮੈਂ 80 ਪਲੱਸ ਜੈਵਲਿਨ ਮਾਰੇ ਸੀ। ਇੰਡੀਆ ਦਾ ਫਸਟ ਇੰਡੀਅਨ ਮੈਨ ਸੀ ਜਿਹਨੇ 80 ਮੀਟਰ ਕ੍ਰੋਸ ਕੀਤੇ ਸੀ। ਫਿਰ ਮੇਰੇ ਐਲਬੋ ਇੰਜਰੀ ਆ ਗਈ, ਉਸ ਟਾਈਮ ਇੰਨਾ ਇਲਾਜ ਨਹੀਂ ਹੁੰਦਾ ਸੀ, ਨਹੀਂ ਫਿਰ ਵੀ ਮੈਂ ਵਧੀਆ ਕਰ ਸਕਦਾ ਸੀ। ਸੋ ਮੇਰਾ ਇਹੀ ਹੈ ਕਿ ਮੈਂ ਆਪਣੇ ਪਿੰਡਾਂ 'ਚ ਆਪਣੇ ਲੋਕਾਂ ਨਾਲ ਜੁੜ ਕੇ ਅਸੀਂ ਸਾਰੇ ਰਲ ਕੇ ਹੰਭਲਾ ਮਾਰੀਏ। ਅਸੀਂ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਸਪੋਰਟਸ ਵੱਲ ਲਾਈਏ, ਕਿਉਂਕਿ ਅੱਜ ਜੋ ਪੰਜਾਬ ਦੇ ਹਾਲਾਤ ਹੈ ਨਸ਼ਿਆਂ ਦਾ, ਪੰਜਾਬ ਨਹੀਂ ਸਾਰੇ ਕਿਤੇ ਇਹੀ ਹਾਲ ਹੈ, ਕਿਉਂਕਿ ਜਦ ਤੇ ਇੰਟਰਨੈਟ ਆਇਆ ਹੈ, ਇਹਦੇ ਨਾਲ ਜੇ ਨੌਲੇਜ ਵਧੀ ਹੈ, ਇਹਦੇ ਨਾਲ ਸਾਰਾ ਸਮਾਨ ਵੀ ਈਜ਼ੀ ਤੁਹਾਨੂੰ ਹਰ ਜਗ੍ਹਾ ਅਵੇਲੇਬਲ ਹੈਗਾ ਹੈ। ਪਰ ਜਦ ਤੱਕ ਅਸੀਂ ਆਪ ਜਾਗਰੂਕ ਨਹੀਂ ਹੋਵਾਂਗੇ, ਉਦੋਂ ਤੱਕ ਅਸੀਂ ਪੁਲਿਸ ਜਾਂ ਸਰਕਾਰ ਉਹ ਕੁਝ ਨਹੀਂ ਕਰ ਸਕਦੇ। ਜਦੋਂ ਅਸੀਂ ਆਪ ਜਾਗਰੂਕ ਹੋਵਾਂਗੇ, ਨਸ਼ੇ ਤੋਂ ਬਚਾਂਗੇ, ਆਪ ਬਚਾਂਗੇ, ਆਪਣੇ ਬੱਚਿਆਂ ਨੂੰ ਬਚਾਵਾਂਗੇ, ਤਾਂ ਫਿਰ ਆਟੋਮੈਟਿਕਲੀ ਬੱਚੇ ਸਪੋਰਟਸ ਵੱਲ ਤੇ ਪੜ੍ਹਾਈ ਵੱਲ ਧਿਆਨ ਦੇਣਗੇ। ਤੇ ਜਦੋਂ ਬੱਚਾ ਕੋਈ ਸਪੋਰਟਸ ਕਰਦਾ ਹੈ, ਇੱਕ ਨਰੋਆ ਸਮਾਜ ਸਿਰਜਣ ਲਈ ਨਰੋਏ ਸਰੀਰ ਦੀ ਜ਼ਰੂਰਤ ਹੈ। ਉਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਗਰਾਊਂਡ ਜਾਈਏ। ਸੋ ਮੇਰਾ ਇਹੀ ਮਕਸਦ ਹੈ ਕਿ ਅਸੀਂ ਇੱਥੇ ਜਿਵੇਂ ਕੈਪਟਨ ਸਾਹਿਬ ਕੰਮ ਕਰ ਰਹੇ ਹੈ, ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਅਸੀਂ ਹਰ ਪਿੰਡ 'ਚ ਹੀ ਇਹ ਕੰਮ ਕਰੀਏ। ਜਿਵੇਂ ਇਹ ਇਹਨਾਂ ਨੇ ਟ੍ਰੇਨਿੰਗ ਦੇ ਰਹੇ ਬੱਚਿਆਂ ਨੂੰ, ਜਿਵੇਂ ਫੌਜ 'ਚ ਭਰਤੀ ਹੋਣਾ ਜਾਂ ਪੁਲਿਸ 'ਚ ਭਰਤੀ ਹੋਣਾ, ਜਦੋਂ ਬੱਚਾ ਆਹ ਟ੍ਰੇਨਿੰਗ ਕਰਦਾ ਤਾਂ ਉਹ ਆਟੋਮੈਟਿਕਲੀ ਉਹ ਕਈ ਵਾਰੀ ਸਪੋਰਟਸ 'ਚ ਇੰਨਾ ਤਕੜਾ ਹੋ ਜਾਂਦਾ ਕਿ ਉਹ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਉਪਲਬਧੀਆਂ ਉਹਦੀਆਂ ਹੋ ਜਾਂਦੀਆਂ। ਸੋ ਮੇਰਾ ਤਾਂ ਇਹੀ ਹੈ ਕਿ ਅਸੀਂ ਹਰ ਪਿੰਡ ਨਾਲ ਜੁੜੀਏ, ਹਰ ਨੌਜਵਾਨ ਜਿੰਨੇ ਬੱਚੇ ਉਹਨਾਂ ਨਾਲ ਜੁੜ ਕੇ ਅਸੀਂ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਸਾਂਭੀਏ ਤੇ ਇਹਨਾਂ ਨੂੰ ਨਸ਼ੇ ਤੋਂ ਦੂਰ ਕਰੀਏ। ਇੱਕ ਪੂਰੇ ਇਲਾਕੇ ਨੂੰ ਇੱਕ ਪਰਿਵਾਰ ਬਣਾ ਕੇ ਚੱਲੀਏ ਤਾਂ ਕਿ ਅਸੀਂ ਇਸ ਨਸ਼ਿਆਂ ਦੇ ਦਲਦਲ ਤੋਂ ਆਪਣੇ ਬੱਚਿਆਂ ਨੂੰ ਬਚਾ ਸਕੀਏ ਤੇ ਆਪਣਾ ਭਵਿੱਖ ਵਧੀਆ ਕਰ ਸਕੀਏ। ਅੱਜ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ ਤੇ ਮੈਂ ਇਸ ਕਰਕੇ ਨਹੀਂ ਨਾਂ ਲੈ ਰਿਹਾ ਕਿਸੇ ਦਾ, ਕਿਉਂਕਿ ਸਾਰੇ ਮੇਰੇ ਲਈ ਮੋਹਤਬਰ ਹੈ, ਸਾਰੇ ਆਪਣੇ ਹੈ।
ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇੰਨਾ ਮਾਣ ਤੇ ਇੱਜ਼ਤ ਦਿੱਤੀ। ਪਰ ਮੈਂ ਜਿਹੜੇ ਬੱਚੇ ਆ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਵੀ ਤੁਹਾਡੇ ਵਾਂਗੂ ਆਹੀ ਪਿੰਡਾਂ ਦੇ ਵਿੱਚੋਂ ਉੱਠ ਕੇ ਗਿਆ। ਉਦੋਂ ਤਾਂ ਐਡੀ ਸਹੂਲਤ ਨਹੀਂ ਸੀ, ਅੱਜ ਤੇ ਸਹੂਲਤ ਵੀ ਬੜੀ ਹੈ ਤੇ ਤੁਸੀਂ ਮੇਰੇ ਤੋਂ ਵੀ ਅੱਗੇ ਜਾ ਸਕਦੇ ਹੋ। ਸੋ ਤੁਸੀਂ ਮਿਹਨਤ ਕਰੋ, ਪਰਮਾਤਮਾ ਜ਼ਰੂਰ ਤੁਹਾਡੇ ਤੇ ਮਿਹਰ ਕਰੂਗਾ। ਹਾਰਡ ਵਰਕ ਹੈ ਜਿਹੜਾ, ਉਹ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਮਿਹਨਤ ਕਰੋਗੇ, ਆਟੋਮੈਟਿਕਲੀ ਤੁਸੀਂ ਕਿਤੇ ਵੀ ਵੱਡੇ ਮੁਕਾਮ ਤੇ ਪੁੱਜ ਸਕਦੇ ਹੋ। ਸੋ ਅੰਤ ਵਿੱਚ ਮੈਂ ਆਪਣੇ ਸਾਰੇ, ਕੋਈ ਛੋਟੇ ਵੀਰ, ਕੋਈ ਬੱਚੇ, ਵੱਡੇ ਵੀਰ, ਮੇਰੇ ਬਜ਼ੁਰਗ, ਪ੍ਰੈਸ ਵਾਲੇ ਤੇ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਭਰਤਗੜ੍ਹ, ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਅਸੀਂ ਤੁਹਾਡੇ ਨਾਲ, ਗਰਾਊਂਡ ਨਾਲ ਅਸੀਂ ਵੀ ਜੁੜ ਕੇ ਰਵਾਂਗੇ, ਜਿੰਨੀ ਹੈਲਪ ਹੋ ਸਕੇ ਅਸੀਂ ਵੀ ਕਰਾਂਗੇ ਤੇ ਇਸ ਤੋਂ ਇਲਾਵਾ ਹੋਰ ਪਿੰਡਾਂ 'ਚ ਵੀ ਅਸੀਂ ਜੁੜਾਂਗੇ ਸਾਰੇ ਇੱਕ ਟੀਮ ਬਣਾ ਕੇ। ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਛੋਟੇ ਜਿਹੇ ਪਿੰਡ ਵਿੱਚੋਂ ਉੱਠ ਕੇ ਇੱਕ ਨੌਜਵਾਨ ਜਿਹਨੇ ਕਿ ਇੰਟਰਨੈਸ਼ਨਲ ਪੱਧਰ ਤੇ ਮੱਲਾਂ ਮਾਰੀਆਂ ਹੈ ਤੇ ਸਾਡਾ ਜਿਹੜੀ ਨੌਜਵਾਨ ਯੂਥ ਹੈ, ਉਹਨੂੰ ਰਸਤਾ ਦਿਖਾਇਆ ਹੈ। ਜਿਸ ਸਮੇਂ ਇਹ ਜੈਵਲਿਨ ਕਰਦੇ ਸੀ, ਉਸ ਸਮੇਂ ਕੋਈ ਸਹੂਲਤਾਂ ਨਹੀਂ ਹੁੰਦੀਆਂ ਸੀ, ਨਾ ਕੋਈ ਇੰਨੇ ਕੋਚ ਹੁੰਦੇ ਸੀ, ਨਾ ਕੋਈ ਬੱਸਾਂ ਦਾ ਇੰਨਾ ਜਾਣਾ ਜਾਣਾ ਸੀ, ਪਰੰਤੂ ਇਹਨਾਂ ਦੀ ਹਿੰਮਤ, ਇਹਨਾਂ ਦੀ ਸਿਦਕ, ਲਗਨ, ਜਿਹਨੇ ਕਿ ਇਸ ਸਰੀਰਕ ਖਿਡਾਰੀ ਨੂੰ ਇੰਟਰਨੈਸ਼ਨਲ ਪੱਧਰ ਤੇ ਪਹੁੰਚਾਇਆ। ਕੱਲਾ ਭਾਗ ਨਹੀਂ ਲਿਆ, ਸਗੋਂ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਨੇ ਮੈਡਲ ਵੀ ਪ੍ਰਾਪਤ ਕੀਤਾ ਹੈ।
ਪਤਵੰਤੇ ਸੱਜਣਾਂ ਦਾ ਆਪਣੇ ਨਗਰ ਵੱਲੋਂ, ਆਪਣੇ ਇਲਾਕੇ ਵੱਲੋਂ ਮੈਂ ਹਾਰਦਿਕ ਧੰਨਵਾਦ, ਮੋਸਟ welcome ਕਰਦਾ ਹਾਂ। ਸੋ ਰਾਣਾ ਜੀ, ਇੱਕ ਬੇਨਤੀ ਮੈਂ ਆਖਰ ਦੇ ਵਿੱਚ ਕਰਦਾ ਜਾਵਾਂ ਕਿ ਜਦੋਂ ਕਿਤੇ ਵੀ ਤੁਸੀਂ ਇਸ ਇਲਾਕੇ ਵਿੱਚ ਆਓ, ਇਹ ਨਗਰ ਸਾਰੇ ਤੁਹਾਡੇ ਨੇ। ਇਹਨਾਂ ਦੀ ਦੇਖ ਰੇਖ, ਇਹਨਾਂ ਦੀ ਹਰ ਜੋ ਇਹਨਾਂ ਦੀ ਮੁਸੀਬਤ ਹੈ, ਜੋ ਇਹਨਾਂ ਦੀ ਕਮੀ ਹੈ, ਉਹ ਤੁਹਾਡੇ ਵਰਗੇ ਅਫਸਰ ਤੋਂ ਗੁੱਝੀ ਨਹੀਂ। ਸੋ ਆਪ ਜੀਆਂ ਦੇ ਉੱਤੇ ਬੜਾ ਮਾਣ ਹੈ। ਅੱਜ ਸਾਡੇ ਕੋਲ ਸਾਡੇ ਕੈਪਟਨ ਸਾਹਿਬ ਨੇ ਕਰੀਮ ਤਿਆਰ ਕੀਤੀ ਹੈ, ਬੜੇ ਮਾਣ ਫਖਰ ਵਾਲੀ ਗੱਲ ਹੈ। ਸਾਡੀ ਡਿਫੈਂਸ ਨੇ
ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਇਲਾਕੇ ਦੇ ਹੋਣਹਾਰ ਆਫੀਸਰ ਸਾਹਿਬਾਨ, ਜੋ ਕਿ ਇੱਕ ਛੋਟੇ ਜਿਹੇ ਪਰਿਵਾਰ ਤੋਂ ਉੱਠ ਕੇ ਇੱਕ ਡੀਆਈਜੀ ਰੈਂਕ ਦੇ ਉੱਪਰ ਪਹੁੰਚੇ ਹੈ। ਇਹ ਸਾਡੇ ਇਲਾਕੇ ਵਾਸਤੇ, ਇਹ ਸਾਡੇ ਪਿੰਡ ਵਾਸਤੇ, ਸਾਡੇ ਸਟੇਟ ਵਾਸਤੇ ਬਹੁਤ ਹੀ ਵੱਡੀ ਮਾਣ ਦੀ ਗੱਲ ਹੈ। ਮੈਂ ਡੀਆਈਜੀ ਦਲਜੀਤ ਸਿੰਘ ਰਾਣਾ, ਜੋ ਕਿ ਡੀਆਈਜੀ ਰੈਂਕ ਲੈਣ ਤੋਂ ਬਾਅਦ ਅੱਜ ਪਿੰਡ ਭਰਤਗੜ੍ਹ ਵਿੱਚ ਪਹਿਲੀ ਵਾਰੀ ਆਏ ਹੈ। ਕਈ ਵਾਰੀ ਆ ਚੁੱਕੇ ਆ, ਲੇਕਿਨ ਇਹ ਵੱਡਾ ਅਹੁਦਾ ਲੈਣ ਤੋਂ ਬਾਅਦ ਪਹਿਲੀ ਵਾਰੀ ਭਰਤਗੜ੍ਹ ਵਿੱਚ ਆਏ ਹੈ। ਅਸੀਂ ਆਪਣੇ ਪਿੰਡ ਵੱਲੋਂ ਤੇ ਜਿੰਨੀ ਵੀ ਸੰਗਤ ਆਈ ਹੈ ਇਲਾਕੇ ਵੱਲੋਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਕਰਦੇ ਹਾਂ।